ਕਿ ਕਈ ਵਾਰੀ ਕਿਸੇ ਨੂੰ ਗੁੰਮਰਾਹ ਕਰਕੇ ਕੋਈ ਲੈ ਜਾਂਦਾ ਹੈ।
ਹੂੰ ਥੱਲੇ ਕਰ ਲਓ।
ਲੇਕਿਨ ਬੀਬੀ ਜੀ ਬਹੁਤ ਸਾਡੇ ਸ਼ਰੀਫ ਨੇ, ਬੜੇ ਸਤਿਕਾਰਯੋਗ ਹੈ, ਘੱਟ ਬੋਲਦੇ ਹੈ।
ਸਾਰੇ ਆ ਜਾਊਗੀ। ਭਾਈ, ਥੋੜਾ ਫੋਨ ਪਿੱਛੇ ਰੱਖੀ ਥੋੜਾ।
ਉਹਨੂੰ ਤੇ ਉਹ ਕਹਿੰਦੇ ਮੈਨੂੰ ਤੇ ਇਹ ਵੀ ਨਹੀਂ ਸੀ ਪਤਾ ਕਿ ਚੱਲੇ ਕਿੱਥੇ ਹੈ।
ਅੱਛਾ।
ਤੇ ਬੇਟੇ ਨੇ, ਉਹਨਾਂ ਨੇ ਬੇਟੇ ਨੂੰ ਬਿਠਾਇਆ ਗੱਡੀ 'ਚ, ਮੈਨੂੰ ਵੀ ਬਿਠਾ ਲਿਆ। ਉਹ ਬੇਟਾ ਤੁਹਾਨੂੰ ਪਤਾ ਨੌਜਵਾਨ ਬੱਚਾ, ਅਜੇ ਤੱਕ ਕਿੰਨਾ ਕੁ ਉਹਦੀ ਉਮਰ ਹੈਗੀ ਹੈ, ਤੇ ਉਹ ਵੀ ਡਰ ਗਿਆ ਹੋਣਾ ਕਿ ਪਤਾ ਨਹੀਂ ਕਾਹਤੋਂ ਬੁਲਾਇਆ ਮੈਨੂੰ ਜਾਂ ਕੀ ਹੋਇਆ।
ਹੂੰ ਹੂੰ ਹੂੰ
ਫਿਰ ਅਸੀਂ ਮਹਿਸੂਸ ਕੀਤਾ ਵੀ ਇਹ ਹੋਇਆ ਕੀ ਹੈ।
ਹੂੰ
ਜਦੋਂ ਉਹ ਘਰ ਆਏ ਹੈ, ਸਾਰਾ ਭਾਈਚਾਰਾ ਮੇਰੇ ਖਿਆਲ ਇੱਕ ਕਿਸਮ ਦੇ ਇੱਥੇ ਚੀਕ ਚਿਹਾੜਾ ਪਿਆ ਹੋਇਆ ਸੀਗਾ।
ਅੱਛਾ।
ਬੇਟੀ ਉਹਦੀ ਹੁਣ ਦੇਖ ਦੇਖ ਰੋਣ ਲੱਗ ਪਈ। ਉਹ ਬੇਟੀ ਨੂੰ ਇੰਨੀਆਂ ਪਰੇਸ਼ਾਨ ਸੀ ਵੀ ਸਾਡਾ ਬਣਿਆ ਕੀ ਹੈ।
ਹੂੰ ਹੂੰ ਹੂੰ
ਫਿਰ ਆ ਕੇ ਜਿਉਂ ਹੀ ਇਹ ਘਰ ਆਏ ਹੈ, ਭਾਈਚਾਰਾ ਮਿਲਿਆ, ਸਾਰੇ ਭਰਾ ਆ, ਸਾਰੇ ਪ੍ਰਧਾਨ ਸਾਹਿਬ ਸਾਡੇ ਗੁਰਦੁਆਰਿਆਂ ਦੇ ਉੱਥੇ, ਉਹਨਾਂ ਨੇ ਕਿਹਾ ਵੀ ਤੈਨੂੰ ਹੋਇਆ ਕੀ ਸੀ?
ਹੂੰ ਹਾਂ ਹਾਂ
ਉਹ ਕਹਿੰਦੇ ਸਾਡੇ ਕੋਲ ਵੱਡੀ ਗਲਤੀ ਹੋ ਗਈ ਹੈ, ਸਾਨੂੰ ਮਾਫ ਕਰ ਦਿਓ।
ਠੀਕ।
ਆਪੇ ਇਹਨਾਂ ਨੇ ਆ ਕੇ ਕਿਹਾ। ਫਿਰ ਉਹ ਗੁੰਮਰਾਹ ਸੀ ਹੋ ਗਏ। ਫਿਰ ਉਹ ਸਾਨੂੰ ਉਹਨਾਂ ਨੇ ਟੈਲੀਫੋਨ ਕੀਤਾ ਵੀ ਇਹ ਆ ਗਏ, ਤੁਹਾਨੂੰ ਮਿਲਣਾ ਚਾਹੁੰਦੇ।
ਹੂੰ
ਅਸੀਂ ਕਿਹਾ ਜੀ ਆ ਜਾਓ ਤੁਸੀਂ।
ਹੂੰ ਹੂੰ ਹੂੰ
ਇਹ ਆਪ ਹੀ ਇੱਥੇ ਆ ਗਏ। ਫਿਰ ਵੀ ਅਸੀਂ ਸਰਕਾਰ ਦੇ ਦਬਾਅ ਥੱਲੇ ਹੀ ਸੀਗੇ। ਚਲੋ ਹੁਣ ਉਹ ਨਹੀਂ ਬੋਲਦੇ।
ਬੀਬੀ, ਤੁਹਾਡੇ ਦਿਲ 'ਚ ਤਾਂ ਨਹੀਂ ਗੁੱਸਾ ਕਿ ਤੁਸੀਂ ਸਾਰੇ ਲੜਦੇ ਪਏ ਜੰਗ ਤੇ ਇੱਕ ਜਿਹੜਾ ਤੁਹਾਡਾ ਜਿਹਦੇ ਸਿਹਰਾ ਬੰਨਿਆ ਉਹੀ ਬੰਦਾ ਜਾ ਰਿਹਾ ਸੀਗਾ?
ਨਹੀਂ ਨਹੀਂ, ਸਾਨੂੰ ਕੋਈ ਗੁੱਸਾ ਨਹੀਂ, ਸਾਨੂੰ ਪਤਾ ਸੀਗਾ ਵੀ ਇਹ ਵਿਚਾਰੇ ਭੋਲੇ ਨੇ, ਗਰੀਬੀ ਦਾ ਲੋਕਾਂ ਨੇ ਨਜਾਇਜ਼ ਫਾਇਦਾ ਉਠਾਉਂਦੇ ਆ।
ਅੱਛਾ। ਹਾਂ। ਹੂੰ
ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਇਹਨਾਂ ਦਾ ਜਿਹੜੇ ਪੈਰ ਖਿੱਚੇ, ਹੱਥ ਖਿੱਚ ਲਏ ਪਿੱਛੋਂ, ਤੇ ਉਹਦੇ ਨਾਲ ਇਹਨਾਂ ਨੂੰ ਸਮਝੋ ਵੀ ਮਜ਼ਾਕ ਉਡਾਤਾ।
ਥੱਲੇ ਕਰ ਭਾਈ। ਨਾ ਕਰ, ਨਾ ਕਰ।
ਬਾਅਦ ਵਿੱਚ ਮੁੱਖ ਮੰਤਰੀ ਨੇ, ਇਹਦਾ ਮਤਲਬ ਕਿ ਮੁੱਖ ਮੰਤਰੀ ਜੀ ਉਹ ਸੀਟ ਤੋਂ ਹਾਰ ਰਹੇ ਨੇ, ਘਬਰਾ ਗਏ ਨੇ, ਤੇ ਜਿਹੜੀ ਸਿੱਖ ਭਾਈਚਾਰੇ ਤੇ ਖਾਸ ਕਰਕੇ ਸਾਰੀ ਵੋਟ ਜਿਹੜੀ ਪੈ ਰਹੀ ਹੈ, ਤੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜੇ ਉਹ ਧੱਕੇ ਨਾਲ ਰੱਖ ਵੀ ਲੈਂਦੇ ਇਹਨਾਂ ਨੂੰ ਤੇ ਉਹ ਵੋਟ ਫਿਰ ਵੀ ਨਹੀਂ ਸੀ ਉਧਰ ਨੂੰ ਜਾਣੀ, ਕਿਉਂਕਿ ਲੋਕੀ ਗੁੱਸੇ 'ਚ ਜਿਹੜੇ ਸੀ ਨਾ, ਵੋਟ ਹੋਰ ਪਾਸੇ ਚੱਲ ਜਾਣੀ ਸੀ, ਉਹ ਜ਼ਿਆਦਾ ਨੁਕਸਾਨ ਹੋਣਾ ਸੀਗਾ।
ਹੂੰ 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 ਹੂੰ
ਤੇ ਇਹਨਾਂ ਨੂੰ ਸਮਝ ਨਹੀਂ ਆਈ ਵੀ ਇਹਨਾਂ ਕੀਤਾ ਕਿਉਂ।
ਹੂੰ
ਪਰ ਅਸੀਂ ਕਹਿੰਦੇ ਦੇਰ ਆਏ ਦਰੁਸਤ ਆਏ।
ਹੂੰ ਠੀਕ।
ਸਾਡਾ ਭਰਾ, ਸਾਡਾ ਬੱਚਾ, ਸਾਡੀ ਭੈਣ ਜਿਹੜੀ ਹੈ, ਜੇ ਸ਼੍ਰੋਮਣੀ ਅਕਾਲੀ ਦਲ ਦੇ ਪੱਕੇ ਹੈਗੇ, ਸ਼੍ਰੋਮਣੀ ਅਕਾਲੀ ਦਲ ਵਾਸਤੇ ਲੜਨਗੇ, ਮਰਨਗੇ ਔਰ ਜੂਝਣਗੇ।
ਉਸਤਾਦ ਜੀ, ਫੋਨ ਪਿੱਛੇ ਰੱਖੋ ਮਾੜਾ ਜਿਹਾ ਯਾਰ। ਭਾਈ, ਪਿੱਛੇ ਰੱਖੋ ਫੋਨ ਯਾਰ।
ਸਾਰੇ ਪੱਛਮ ਹਲਕੇ ਦੇ, ਪੱਛਮੀ ਜਲੰਧਰ ਦੇ ਹਲਕੇ ਨੂੰ ਅਸੀਂ ਬੇਨਤੀ ਕਰਦੇ ਹਾਂ ਇੱਕ ਇੱਕ ਵੋਟਰ ਨੂੰ ਕਿ ਸਾਡੀ ਭੈਣ ਕੋਲੋਂ ਜੇ ਕੋਈ ਥੋੜੀ ਬਹੁਤੀ ਪਰੇਸ਼ਾਨੀ ਦੇ ਵਿੱਚ ਕੋਈ
ਲੱਗਦਾ ਯਾਰ। ਰਾਜੂ, ਥੱਲੇ ਕਰ।